ਤੁਹਾਨੂੰ ਕੀ ਲੱਗਦਾ ਕਿ ਕੰਗਨਾ ਰਣੌਤ ਦੀ ਫਿਲਮ ਨੂੰ S G P C promote ਕਰ ਰਹੀ ਹੈ?
ਬਿਲਕੁਲ ਪ੍ਰਮੋਟ ਕਰ ਰਹੀ ਹੈ।
ਪਰ ਉਹ ਤਾਂ ਵਿਰੋਧ ਕਰ ਰਹੇ ਨੇ।
ਤੁਸੀਂ ਗੱਲ ਸਮਝੋ ਨਾ, ਪਰ ਇਹ ਵੀ ਪ੍ਰਮੋਟ ਦਾ ਇੱਕ ਤਰੀਕਾ ਹੁੰਦਾ ਨਾ। ਤੁਸੀਂ ਗੱਲ ਸਮਝੋ, ਕੰਗਨਾ ਰਣੌਤ ਫਿਲਮ ਬਣਾ ਰਹੀ ਐਮਰਜੈਂਸੀ, ਮੈਨੂੰ ਨਹੀਂ ਲੱਗਦਾ ਵੀ ਦੇਸ਼ ਦੇ ਕੁਝ ਹਜ਼ਾਰ ਬੰਦਾ, ਦਸ ਹਜ਼ਾਰ ਬੰਦਾ ਵੀ ਹੁਣ ਫਿਲਮ ਦੇਖਣ ਜਾਂਦਾ। ਜਿਸ ਹਿਸਾਬ ਦਾ ਵਿਰੋਧ ਹੋਇਆ, ਸ਼ਾਇਦ ਲੱਖਾਂ ਦੀ ਤਾਦਾਦ 'ਚ ਉਸ ਫਿਲਮ ਨੂੰ ਦੇਖਣ ਲੋਕੀ ਜਾਣਗੇ। ਇਹਨੂੰ ਕੀ ਕਹੋਗੇ? ਪ੍ਰਮੋਸ਼ਨ ਦਾ ਤਰੀਕਾ ਕੀਤਾ ਜਾਂਦਾ।
ਪਰ ਸਮਾਜ ਇਸ ਨੂੰ ਸਮਾਜ ਨੂੰ ਕੀ ਸੇਧ ਮਿਲਦੀ ਹੈ ਇਸ ਵਾਦ ਵਿਵਾਦ ਦੇ ਨਾਲ?
ਮੈਂ ਜਿਹੜੀ ਗੱਲ ਕੀ ਕਹਿ ਰਿਹਾ, ਮੈਨੂੰ ਤਾਂ ਰਲੀ ਮਿਲੀ ਭਗਤ ਲੱਗਦੀ ਹੈ ਦੋਨਾਂ ਦੀ। ਕੰਗਨਾ ਨੇ ਫਿਲਮ ਕੱਢੀ, ਉਹ ਪ੍ਰਮੋਟ ਹੋ ਨਹੀਂ ਰਹੀ ਸੀ, ਇਹਨਾਂ ਨੇ ਪ੍ਰਮੋਟ ਕਰਤੀ।
ਤੁਹਾਡੇ ਮੁਤਾਬਕ ਸਿਆਸਤ ਹੋ ਰਹੀ ਹੈ ਧਰਮ ਦੇ ਨਾਮ ਤੇ?
ਹੋ ਰਹੀ ਹੈ, ਐਵੇਂ ਲੜਾਇਆ ਜਾ ਰਿਹਾ, ਹਿੰਦੂ ਸਿੱਖਾਂ ਨੂੰ ਦਿਖਾਇਆ ਜਾ ਰਿਹਾ, ਕੁਝ ਵੀ ਨਹੀਂ ਹੈ, ਪ੍ਰਮੋਟ ਕੀਤਾ ਜਾ ਰਿਹਾ ਫਿਲਮ ਨੂੰ।
ਕੰਗਨਾ ਰਣੌਤ ਬਤੌਰ ਇੰਦਰਾ ਗਾਂਧੀ ਉਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਨੇ। ਤੁਸੀਂ ਪਰਸਨਲੀ ਜੇ ਤੁਹਾਡਾ ਓਪੀਨੀਅਨ ਜਾਣਨਾ ਚਾਹੀਏ ਕਿ ਤੁਹਾਡੇ ਨਜ਼ਰੀਏ ਤੋਂ ਕੰਗਨਾ ਰਣੌਤ ਦੀ ਸ਼ਖਸੀਅਤ ਕਿਸ ਤਰ੍ਹਾਂ ਦੀ ਹੈ? ਜਿਹੜੇ ਉਹ ਬਿਆਨ ਦਿੰਦੀ ਹੈ ਉਹ ਵਾਜਬ ਨੇ, ਚਾਹੇ ਉਹ ਕਿਸਾਨਾਂ ਨੂੰ ਲੈ ਕੇ ਨੇ ਜਾਂ ਸਿੱਖਾਂ ਨੂੰ ਲੈ ਕੇ, ਉਸ ਉੱਪਰ?
ਦੇਖੋ, ਜਿਹੜੀ ਗੱਲ ਮੈਂ ਮਾਵਾਂ ਭੈਣਾਂ ਦੇ ਖਿਲਾਫ ਕੋਈ ਵੀ ਬਿਆਨ ਦਿੰਦੀ ਹੈ, ਮੈਂ ਉਹਦਾ ਸਮਰਥਨ ਨਹੀਂ ਕਰਦਾ, ਕਿ ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਬਿਲਕੁਲ ਮੈਂ ਔਰਤ ਦਾ ਸਨਮਾਨ ਕਰਦਾ, ਮੈਂ ਕੰਗਨਾ ਦਾ ਵੀ ਸਨਮਾਨ ਕਰਦਾ, ਪਰ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਹੋਰ ਵੀ ਜਿਹੜੀਆਂ ਲੇਡੀਜ਼ ਨੇ, ਜਿਹੜੀਆਂ ਧਰਨੇ ਤੇ ਵੀ ਬੈਠਦੀਆਂ, ਮੈਂ ਉਹਨਾਂ ਦਾ ਵੀ ਸਨਮਾਨ ਕਰਦਾ। ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ। ਹਾਂ, ਜਿਹੜੇ ਕਿਸਾਨ ਲੋਕ ਰਸਤੇ ਰੋਕ ਕੇ ਬੈਠੇ ਨੇ, ਉਹਨਾਂ ਦਾ ਵਿਰੋਧ ਕਰਦੀ ਹੈ, ਮੈਂ ਉਹਦਾ ਸਮਰਥਨ ਕਰਦਾ।
ਹਮੇਸ਼ਾ ਕੰਗਨਾ ਦੀ ਮਾਨਸਿਕਤਾ ਦੀ ਗੱਲ ਹੁੰਦੀ ਹੈ ਕਿ ਉਹ ਇਦਾਂ ਦੇ ਬੇਤੁਕੇ ਬਿਆਨ ਦਿੰਦੀ ਹੈ। ਕੀ ਲੱਗਦਾ ਕਿ ਇੰਦਰਾ ਗਾਂਧੀ ਵਰਗਾ ਕਿਰਦਾਰ ਉਹ ਨਿਭਾ ਸਕਦੀ ਹੈ? ਤੁਸੀਂ ਵੈਸੇ ਫਿਲਮ ਹਲੇ ਦੇਖੀ ਨਹੀਂ, ਕਿਸੇ ਨੇ ਵੀ ਨਹੀਂ ਵੇਖੀ, ਤੁਹਾਨੂੰ ਕੀ ਲੱਗਦਾ?
ਮੈਂ ਮੈਂ ਕੀ ਕਹਿ ਰਿਹਾ, ਮੈਂ ਤਾਂ ਸ਼ਾਇਦ ਦੇਖਣ ਨਾ ਜਾਵਾਂ।